ਇਸ ਬੰਦੇ ਨੇ ਜਦੋਂ ਨੇਵੀ ਸੀਲ ਲਈ ਕੁਆਲੀਫਾਈ ਕਰਨਾ ਸੀ ਤਾਂ 3 ਮਹੀਨਿਆਂ ਦੇ ਵਿੱਚ ਆਪਣਾ 50 ਕਿਲੋ ਭਾਰ ਘਟਾ ਲਿਆ ਸੀ। ਦੁਨੀਆ ਦੀ ਸਭ ਤੋਂ ਤਾਕਤਵਰ ਸਮੁੰਦਰੀ ਸੈਨਾ ਨੇਵੀ ਸੀਲ ਦੀ ਟ੍ਰੇਨਿੰਗ ਨੂੰ 3 ਵਾਰੀ ਪੂਰਾ ਕਰਨ ਵਾਲਾ ਇਕਲੌਤਾ ਬੰਦਾ, 17 ਘੰਟਿਆਂ ਦੇ ਵਿੱਚ 4000 ਪੁੱਲ-ਅਪਸ ਮਾਰ ਕੇ ਵਰਲਡ ਰਿਕਾਰਡ ਬਣਾਉਣ ਵਾਲਾ ਇਕਲੌਤਾ ਬੰਦਾ, ਆਪਣੀ ਲਾਈਫ, ਹਾਰਡਸ਼ਿਪ, ਸਟ੍ਰੈਸ ਤੇ ਸਾਰੀਆਂ ਪ੍ਰੋਬਲਮਾਂ ਨੂੰ ਪੈਰਾਂ ਥੱਲੇ ਰੋਲ ਕੇ ਅੱਗੇ ਵਧਣ ਵਾਲਾ ਇਹ ਇਨਸਾਨ, the toughest man on the planet, David Goggins, ਇਹ ਕੋਈ ਆਮ ਬੰਦਾ ਨਹੀਂ ਹੈ।
This guy stopped me at a stoplight. He was like, "Hey, Goggins, why am I not getting better? I'm a big time goal setter. I run half Ironmans. I run half marathons. I go for that new promotion at work. Why am I not getting better?" I asked him a question. Do you have fear of not reaching those goals? He said, no. Well, that's your problem.
ਪਹੁੰਚਣ ਲਈ ਡੇਵਿਡ ਨੂੰ ਬਹੁਤ ਮਿਹਨਤ ਕਰਨੀ ਪਈ। ਬਚਪਨ ਉਹਦਾ ਬਹੁਤ ਗਰੀਬੀ ਭਰਿਆ ਸੀ ਤੇ ਬਹੁਤ ਹੀ ਜ਼ਿਆਦਾ ਸਟ੍ਰੈਸਫੁਲ ਸੀ। ਉਸ ਦਾ ਪਿਤਾ ਪਰਿਵਾਰ ਨੂੰ ਮੈਂਟਲੀ ਤੇ ਫਿਜ਼ੀਕਲ ਤੌਰ ਤੇ ਬਹੁਤ ਜ਼ਿਆਦਾ ਤੰਗ ਕਰਦਾ ਸੀ। ਕਈ ਸਾਲਾਂ ਦੇ ਟੌਰਚਰ ਸਹਿਣ ਤੋਂ ਬਾਅਦ ਡੇਵਿਡ ਦੀ ਮਾਂ ਆਪਣੇ ਬੱਚਿਆਂ ਸਮੇਤ ਇੰਡੀਆਨਾ ਦੇ ਇੱਕ ਬ੍ਰਾਜ਼ੀਲ ਨਾਮ ਦੇ ਸ਼ਹਿਰ ਵਿੱਚ ਮੂਵ ਹੋ ਜਾਂਦੀ। ਡੇਵਿਡ ਹਮੇਸ਼ਾ ਹੀ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਰਹਿੰਦਾ ਸੀ, ਕਿਉਂਕਿ ਸਾਲਾਂ ਤੋਂ ਉਸ ਦਾ ਪਿਤਾ ਉਸ ਦੇ ਪੂਰੇ ਪਰਿਵਾਰ ਤੇ ਤਸ਼ੱਦਦ ਕਰਦਾ ਆ ਰਿਹਾ ਸੀ, ਤਾਂ ਇਸ ਦਾ ਉਸ ਦੇ ਮਨ ਦੇ ਉੱਤੇ ਬਹੁਤ ਡੂੰਘਾ ਅਸਰ ਪਿਆ ਸੀ। ਇੰਨਾ ਜ਼ਿਆਦਾ ਡੂੰਘਾ ਅਸਰ ਪਿਆ ਸੀ ਕਿ ਜਦੋਂ ਡੇਵਿਡ ਤੀਜੀ ਕਲਾਸ ਦੇ ਵਿੱਚ ਹੋਇਆ ਤਾਂ ਉਸ ਦਾ ਪੜ੍ਹਾਈ ਵਿੱਚ ਮਨ ਲੱਗਣੋਂ ਹਟ ਗਿਆ। ਸਕੂਲ ਵਿੱਚ ਪੜ੍ਹਦੇ ਬੱਚਿਆਂ ਵੱਲੋਂ ਵੀ ਡੇਵਿਡ ਨਾਲ ਬਹੁਤ ਜ਼ਿਆਦਾ ਪੱਖਪਾਤ ਕੀਤਾ ਜਾਂਦਾ ਸੀ, ਖਾਸ ਕਰ ਉਸ ਦੇ ਕਾਲੇ ਰੰਗ ਕਰਕੇ। ਡੇਵਿਡ ਦੀ ਜ਼ਿੰਦਗੀ ਕਿਸੇ ਨਰਕ ਤੋਂ ਘੱਟ ਨਹੀਂ ਸੀ। ਇੰਨਾ ਜ਼ਿਆਦਾ ਸਟ੍ਰੈਸ ਸੀ ਕਿ 19 ਸਾਲ ਤੋਂ 23 ਸਾਲ ਦੀ ਉਮਰ ਦੇ ਵਿੱਚ ਤਕਰੀਬਨ 5 ਸਾਲਾਂ ਦੇ ਵਿੱਚ ਉਸ ਦਾ ਭਾਰ 79 ਕਿਲੋ ਤੋਂ 136 ਕਿਲੋ ਹੋ ਗਿਆ, ਕਿਉਂਕਿ ਉਹ ਜ਼ਿਆਦਾਤਰ ਸਮਾਂ ਸੋਚਦਾ ਰਹਿੰਦਾ ਸੀ, ਖਾਂਦਾ ਰਹਿੰਦਾ ਸੀ, ਸੌਂਦਾ ਰਹਿੰਦਾ ਸੀ ਤੇ ਉਸ ਨੂੰ ਫਿਜ਼ੀਕਲ ਐਕਟੀਵਿਟੀ ਕਰਨ ਦਾ ਕੋਈ ਮਨ ਹੀ ਨਹੀਂ ਸੀ। 23 ਸਾਲ ਦੀ ਉਮਰ ਦੇ ਵਿੱਚ ਡੇਵਿਡ ਇੱਕ ਪੈਸਟ ਕੰਟਰੋਲ ਕੰਪਨੀ 'ਚ ਕੰਮ ਕਰਦੇ ਸੀ। ਉਹ ਲੋਕਾਂ ਦੇ ਘਰੇ ਜਾਂਦੇ, ਆਫਿਸਸ ਦੇ ਵਿੱਚ ਜਾਂਦੇ ਤੇ ਕੀੜੇ ਮਕੌੜੇ ਮਾਰਨ ਦਾ ਕੰਮ ਕਰਦੇ ਸੀ। ਇਸ ਨਾਲ ਉਹਨਾਂ ਨੂੰ ਮਹੀਨੇ ਦੀ $1000 ਕਮਾਈ ਹੁੰਦੀ ਸੀ। ਉਸ ਸਮੇਂ ਡੇਵਿਡ ਇੱਕ ਬਿਨਾਂ ਮਕਸਦ ਦੀ ਲਾਈਫ ਜੀ ਰਿਹਾ ਸੀ। ਸਵੇਰੇ ਉੱਠ ਗਿਆ, ਕੰਮ ਤੇ ਚੱਲ ਗਿਆ, ਘਰੇ ਆ ਗਿਆ, ਟੀਵੀ ਦੇਖ ਲਿਆ, ਸੋ ਗਿਆ ਤੇ ਫਿਰ ਸਵੇਰੇ ਸੇਮ ਸਾਈਕਲ ਸ਼ੁਰੂ ਹੋ ਜਾਂਦਾ ਸੀ। ਸੇਮ ਲਾਈਫ ਜੋ ਜ਼ਿਆਦਾਤਰ ਲੋਕ ਜਿਉਂਦੇ ਨੇ, ਬਿਨਾਂ ਕਿਸੇ ਮਕਸਦ ਦੀ ਲਾਈਫ। ਜ਼ਿੰਦਗੀ ਉਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ ਕਈ ਸਾਲਾਂ ਤੱਕ, ਪਰ ਅਚਾਨਕ ਉਹ ਦਿਨ ਆਉਂਦਾ ਜਦੋਂ ਡੇਵਿਡ ਨੇ ਆਪਣੀ ਲਾਈਫ ਨੂੰ ਇੱਕ ਨਵੀਂ ਡਾਇਰੈਕਸ਼ਨ ਦੇਣੀ ਸੀ। ਇੱਕ ਵਾਰ ਉਹ ਆਪਣੀ ਟੀਵੀ ਦੀ ਉੱਚੀ ਆਵਾਜ਼ ਕਰਕੇ ਆਪਣੇ ਬਾਥਰੂਮ ਵਿੱਚ ਨਹਾ ਰਿਹਾ ਸੀ ਤੇ ਅਚਾਨਕ ਹੀ ਉਹਨੂੰ ਕੁਝ ਸੁਣਦਾ ਤੇ ਉਹ ਭੱਜ ਕੇ ਆਪਣੇ ਕਮਰੇ ਵਿੱਚ ਆ ਜਾਂਦਾ ਹੈ। ਕਮਰੇ ਵਿੱਚ ਆ ਕੇ ਡੇਵਿਡ ਦੇਖਦਾ ਹੈ ਕਿ ਨੇਵੀ ਸੀਲ ਦੀ ਟ੍ਰੇਨਿੰਗ ਚੱਲਦੀ ਪਈ ਸੀ ਤੇ ਉਹਦੇ ਵਿੱਚ ਇੱਕ ਨਿਊਜ਼ ਐਂਕਰ ਕਹਿ ਰਿਹਾ ਸੀ ਕਿ ਇਹ ਦੁਨੀਆ ਦੀ ਸਭ ਤੋਂ ਔਖੀ ਟ੍ਰੇਨਿੰਗ ਹੈ, ਕੋਈ ਟਾਵਾਂ ਟੱਲਾ ਹੀ ਇਸ ਟ੍ਰੇਨਿੰਗ ਨੂੰ ਪੂਰੀ ਕਰ ਸਕਦਾ। ਤੇ ਇਹ ਚੀਜ਼ ਡੇਵਿਡ ਦੇ ਮਨ ਨੂੰ ਇੰਨਾ ਜ਼ਿਆਦਾ ਪ੍ਰਭਾਵਿਤ ਕਰਦੀ ਹੈ ਤੇ ਉਹ ਸੋਚ ਲੈਂਦਾ ਕਿ ਹੁਣ ਜ਼ਿੰਦਗੀ ਦੇ ਵਿੱਚ ਕਰਨਾ ਹੈ ਤਾਂ ਬਸ ਨੇਵੀ ਸੀਲ ਦੀ ਟ੍ਰੇਨਿੰਗ ਨੂੰ ਪੂਰਾ ਕਰਨਾ ਹੈ।
ਪਰ ਜਦੋਂ ਡੇਵਿਡ ਉੱਥੇ ਜਾਂਦਾ ਹੈ ਆਪਣੀ ਰਜਿਸਟ੍ਰੇਸ਼ਨ ਕਰਵਾਉਣ ਲਈ, ਤਾਂ ਉਸ ਦਾ ਮਜ਼ਾਕ ਉਡਾਇਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਹ ਇੰਨਾ ਮੋਟਾ ਬੰਦਾ ਹੁਣ ਦੁਨੀਆ ਦੀ ਸਭ ਤੋਂ ਔਖੀ ਟ੍ਰੇਨਿੰਗ ਨੇਵੀ ਸੀਲ ਦੀ ਟ੍ਰੇਨਿੰਗ ਨੂੰ ਪੂਰੀ ਕਰੂਗਾ। ਦਿਨ ਰਾਤ ਡੇਲੀ ਕੰਮ ਤੋਂ ਆ ਕੇ ਡੇਵਿਡ ਬਹੁਤ ਸਾਰੀਆਂ ਕਾਲਸ ਕਰਦਾ ਬਹੁਤ ਸਾਰੇ ਰਿਕਰੂਟਰਸ ਨੂੰ ਕਿ ਉਸ ਨੂੰ ਨੇਵੀ ਸੀਲ ਦੀ ਟ੍ਰੇਨਿੰਗ ਲਈ ਟ੍ਰੇਨ ਕੀਤਾ ਜਾਵੇ, ਪਰ ਕੋਈ ਰਿਸਪੌਂਸ ਨਹੀਂ ਆਉਂਦਾ, ਉਲਟਾ ਜਵਾਬ ਹੀ ਮਿਲਦਾ ਹੈ। ਪਰ ਅਚਾਨਕ ਇੱਕ ਦਿਨ ਇੱਕ ਰਿਕਰੂਟਰ ਨੇ ਉਸ ਦੀ ਰਿਕੁਐਸਟ ਐਕਸੈਪਟ ਕਰ ਲਈ ਤੇ ਇੱਕ ਸ਼ਰਤ ਰੱਖੀ। ਇਹ ਸ਼ਰਤ ਕੋਈ ਆਮ ਸ਼ਰਤ ਨਹੀਂ ਸੀ। ਉਸ ਨੂੰ ਕਿਹਾ ਕਿ ਜੇ ਤੂੰ 3 ਮਹੀਨਿਆਂ ਦੇ ਵਿੱਚ 50 ਕਿਲੋ ਭਾਰ ਘਟਾ ਲੇਗਾ ਤਾਂ ਹਾਂ, ਮੈਂ ਤੈਨੂੰ ਟ੍ਰੇਨ ਕਰਨ ਲਈ ਤਿਆਰ ਹਾਂ। ਤਾਂ ਡੇਵਿਡ ਦੇ ਸਾਹਮਣੇ, ਡੇਵਿਡ ਤਾਂ ਛੱਡੋ, ਕਿਸੇ ਵੀ ਬੰਦੇ ਦੇ ਸਾਹਮਣੇ ਇਹ ਇੱਕ ਬਹੁਤ ਵੱਡਾ ਚੈਲੰਜ ਸੀ ਕਿ 3 ਮਹੀਨਿਆਂ ਦੇ ਵਿੱਚ ਕੋਈ ਬੰਦਾ 50 ਕਿਲੋ ਭਾਰ ਘਟਾ ਸਕਦਾ ਹੋਵੇ, ਉਹ ਵੀ ਉਹ ਬੰਦਾ ਜਿਹਦਾ ਭਾਰ ਪਹਿਲਾਂ ਹੀ ਇੰਨਾ ਜ਼ਿਆਦਾ ਹੋਵੇ, 100 ਕਿਲੋ ਤੋਂ ਵੀ ਜ਼ਿਆਦਾ। ਡੇਵਿਡ ਦੇ ਸਾਹਮਣੇ ਇਹ ਇੱਕ ਬਹੁਤ ਵੱਡਾ ਚੈਲੰਜ ਸੀ, ਪਰ ਫਿਰ ਵੀ ਡੇਵਿਡ ਹਾਂ ਕਰ ਦਿੰਦਾ ਹੈ। ਘਰੇ ਆ ਕੇ ਉਹ ਜਦੋਂ ਜਦੋਂ ਆਪਣੇ ਆਪ ਨੂੰ ਸ਼ੀਸ਼ੇ ਮੂਹਰੇ ਖੜਾ ਦੇਖਦਾ ਹੈ, ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦਾ ਹੈ, ਤਾਂ ਉਹ ਹਮੇਸ਼ਾ ਸੱਚ ਬੋਲਦਾ ਹੈ ਕਿ ਹਾਂ, ਮੈਂ ਮੋਟਾ ਹਾਂ, ਮੈਂ ਬਹੁਤ ਜ਼ਿਆਦਾ ਮੋਟਾ ਹਾਂ। ਉਹ ਝੂਠ ਨਹੀਂ ਮਾਰਦਾ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਆਪਣੇ ਵਿੱਚੋਂ ਬਹੁਤ ਸਾਰੇ ਲੋਕ ਸ਼ੀਸ਼ੇ ਮੂਹਰੇ ਖੜ ਕੇ ਆਪਣੇ ਆਪ ਨੂੰ ਹੀ ਝੂਠ ਮਾਰਨ ਲੱਗ ਜਾਂਦੇ ਆ ਕਿ ਨਹੀਂ, ਇੰਨਾ ਵੀ ਨਹੀਂ ਮੋਟਾ ਹੈਗਾ ਮੈਂ, ਜਾਂ ਇੰਨੀ ਵੀ ਨਹੀਂ ਮੋਟੀ ਹੈਗੀ ਮੈਂ। ਪਰ ਅਸਲੀ ਗੱਲ ਇਹ ਹੁੰਦੀ ਹੈ ਕਿ ਉਹ ਆਪਣੇ ਕੰਫਰਟ ਜ਼ੋਨ ਦੇ ਵਿੱਚੋਂ ਕਦੇ ਬਾਹਰ ਆਉਣਾ ਹੀ ਨਹੀਂ ਚਾਹੁੰਦੇ। ਪਰ ਡੇਵਿਡ ਦੇ ਮਾਮਲੇ ਵਿੱਚ ਐਵੇਂ ਨਹੀਂ ਸੀ। ਡੇਵਿਡ ਨੂੰ ਪਤਾ ਸੀ ਕਿ ਉਸਦੀ ਜ਼ਿੰਦਗੀ ਦਾ ਮਕਸਦ ਇਹੀ ਹੈ ਕਿ ਉਸਨੇ ਨੇਵੀ ਸੀਲ ਦੀ ਟ੍ਰੇਨਿੰਗ ਨੂੰ ਪੂਰਾ ਕਰਨਾ ਹੈ। ਡੇਵਿਡ ਨੂੰ ਪਤਾ ਸੀ ਕਿ ਕੋਈ ਵੀ ਚੇਂਜ ਲਿਆਉਣ ਲਈ, ਆਪਣੇ ਆਪ 'ਚ ਕੋਈ ਵੀ ਬਦਲਾਅ ਲਿਆਉਣ ਲਈ ਆਪਣੇ ਆਪ ਨੂੰ ਸੱਚ ਬੋਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮਤਲਬ ਆਪਣੇ ਆਪ ਨੂੰ ਸਵੀਕਾਰ ਕਰਨਾ ਉਹਦਾ ਪਹਿਲਾ ਪੜਾਅ ਹੈ। ਆਪਾਂ ਨੂੰ ਐਕਸੈਪਟ ਕਰਨਾ ਪਵੇਗਾ ਪੂਰੀ ਤਰ੍ਹਾਂ ਪੂਰਾ ਸੱਚ, ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਬਦਲਾਅ ਲੈ ਕੇ ਆਉਣਾ। ਤਾਂ ਡੇਵਿਡ ਨੇ ਇਹ ਐਕਸੈਪਟ ਕਰ ਲਿਆ ਸੀ ਕਿ ਹਾਂ, ਉਹ ਮੋਟਾ ਹੈ, ਬਹੁਤ ਜ਼ਿਆਦਾ ਮੋਟਾ ਹੈ ਤੇ ਉਹਨੂੰ ਚੇਂਜ ਦੀ ਲੋੜ ਹੈ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਵੇਰੇ ਉੱਠਣਾ ਬਹੁਤ ਔਖਾ, ਪਰ ਜਦੋਂ ਇੱਕ ਵਾਰੀ ਬੰਦਾ ਉੱਠ ਪੈਂਦਾ ਤਾਂ ਸਾਰੇ ਦਿਨ ਦੇ ਕੰਮ ਹੋ ਜਾਂਦੇ ਨੇ ਤੇ ਰਾਤ ਹੋ ਜਾਂਦੀ ਆ ਪੂਰੇ ਕੰਮ ਨਿਬੇੜਦੇ ਨਿਬੇੜਦੇ। ਮਤਲਬ ਇੱਕ ਉੱਠਣਾ ਪਹਿਲਾ ਸਟੈਪ ਹੁੰਦਾ ਹੈ ਜਦੋਂ ਆਪਾਂ ਆਪਣੀ ਲਿਮਿਟ ਨੂੰ ਪੁਸ਼ ਕਰਦੇ ਹਾਂ, ਚਾਹੇ ਕੰਮ ਤੇ ਜਾਣਾ ਹੋਵੇ, ਚਾਹੇ ਸਟੇਡੀਅਮ ਜਾਣਾ ਹੋਵੇ। ਇੱਕ ਵਾਰੀ ਆਪਾਂ ਉੱਠ ਪੈਂਦੇ ਹਾਂ, ਫਿਰ ਬੰਦਾ ਹਾਂ ਸੋਚਦਾ ਵੀ ਹੁਣ ਆਪਾਂ ਆਪਣਾ ਕੰਮ ਨਿਬੇੜ ਹੀ ਲਈਏ। ਇਹ ਡੇਵਿਡ ਨੂੰ ਪਹਿਲਾਂ ਹੀ ਸਮਝ ਆ ਚੁੱਕਿਆ ਸੀ ਕਿ ਹਾਂ, ਇੱਕ ਵਾਰੀ ਮੈਂ ਲਿਮਿਟ ਪੁਸ਼ ਕਰਦਾ, ਜਦ ਮੈਂ 400 ਮੀਟਰ ਭੱਜ ਸਕਦਾ, ਮੈਂ ਮੀਲ ਭੱਜ ਸਕਦਾ, ਤਾਂ ਫਿਰ ਮੈਂ 10 ਮੀਲ, 20 ਮੀਲ, 100 ਮੀਲ ਵੀ ਭੱਜ ਸਕਦਾ। ਹੁਣ ਜਿਹੜੇ ਲੋਕ ਐਥਲੈਟਿਕ ਦੇ ਵਿੱਚ ਨੇ ਜਾਂ ਐਥਲੀਟਸ ਨੇ, ਰਨਰਸ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਜੇ ਆਪਾਂ 10 ਕਿਲੋਮੀਟਰ ਦੀ ਰਨਿੰਗ ਕਰਨੀ ਹੈ, 2 ਕਿਲੋਮੀਟਰ ਤੋਂ ਬਾਅਦ ਆਪਣਾ ਸਰੀਰ ਭੱਖ ਜਾਂਦਾ ਹੈ ਤੇ ਉਹ ਇੱਕ ਪੇਸ ਦੇ ਵਿੱਚ ਚੱਲਦਾ ਹੈ ਤੇ ਆਪਾਂ ਨੂੰ ਜ਼ਿਆਦਾ ਦਮ ਵੀ ਨਹੀਂ ਚੜ੍ਹਦਾ, ਮਤਲਬ ਆਪਾਂ ਉਹਦੇ ਯੂਜ਼ ਟੂ ਹੋ ਜਾਂਦੇ ਹਾਂ। ਜੇ ਆਪਾਂ ਥੋੜ੍ਹਾ ਜਿਹਾ ਹੋਰ ਲਿਮਿਟ ਨੂੰ ਪੁਸ਼ ਕਰਦੇ ਹਾਂ 3 ਕਿਲੋਮੀਟਰ, ਤਾਂ ਬਾਡੀ ਇੱਕ ਐਜੀ ਸਿਚੁਏਸ਼ਨ ਦੇ ਵਿੱਚ ਆ ਜਾਂਦੀ ਹੈ ਕਿ ਆਪਾਂ ਫਿਰ 20 ਕਿਲੋਮੀਟਰ ਤੱਕ ਵੀ ਰੇਸ ਨੂੰ ਖਿੱਚ ਕੇ ਲੈ ਕੇ ਜਾ ਸਕਦੇ ਹਾਂ। ਤਾਂ ਇਹੀ ਡੇਵਿਡ ਨੂੰ ਸਮਝ ਆ ਚੁੱਕਿਆ ਸੀ ਕਿ ਆਪਣੀ ਲਿਮਿਟੇਸ਼ਨਸ ਨੇ ਉਹ ਸਾਰੀਆਂ ਮਾਈਂਡ ਦੇ ਵਿੱਚ ਹੁੰਦੀਆਂ ਨੇ, ਚਾਹੇ ਉਹ ਸਵੇਰੇ ਉੱਠਣਾ ਹੋਵੇ, ਚਾਹੇ ਰਨਿੰਗ ਦੇ ਵਿੱਚ ਐਕਸਟਰਾ ਭੱਜਣਾ ਹੋਵੇ, ਚਾਹੇ ਐਕਸਟਰਾ ਵਰਕ ਕਰਨਾ ਹੋਵੇ। ਹੁਣ ਕੋਈ ਵੀ ਬੰਦਾ ਜੋ ਵੀਡੀਓਜ਼ ਬਣਾਉਂਦਾ ਹੈ, ਹੁਣ ਮੈਂ ਖੁਦ ਦੀ ਐਗਜ਼ਾਮਪਲ ਲੈਂਦਾ, ਮੇਰਾ ਜੀਅ ਨਹੀਂ ਕਰਦਾ ਕੰਮ ਕਰਨ ਨੂੰ, ਪਰ ਇੱਕ ਵਾਰੀ ਜਦੋਂ ਮੈਂ ਆਪਣਾ ਸੈਟਅਪ ਕਰ ਲੈਂਦਾ, ਕੈਮਰਾ ਰੱਖ ਲੈਂਦਾ, ਤਾਂ ਫਿਰ ਮੈਂ ਵੀਡੀਓਜ਼ ਨੂੰ ਪੂਰਾ ਹੀ ਕਰਕੇ ਉੱਠਦਾ। ਪੂਰਾ ਹੀ ਨਹੀਂ, ਮਤਲਬ 2 ਵੀਡੀਓਜ਼ 3 ਵੀਡੀਓ ਵੱਧ ਹੀ ਬਣਾ ਕੇ ਉੱਠਦਾ। ਤਾਂ ਇਹ ਚੀਜ਼ ਹੈ ਕਿ ਜੋ ਲਿਮਿਟੇਸ਼ਨ ਹੈ, ਜੋ ਲਿਮਿਟ ਹੈ, ਉਹ ਸਿਰਫ ਆਪਣੇ ਮਾਈਂਡ ਦੇ ਵਿੱਚ ਹੁੰਦੀ ਹੈ। ਇਸ ਤੋਂ ਬਾਅਦ ਡੇਵਿਡ ਆਪਣੀ ਟ੍ਰੇਨਿੰਗ ਲਈ ਜਾਂਦਾ ਹੈ, ਨੇਵੀ ਸੀਲ ਦੀ ਟ੍ਰੇਨਿੰਗ ਲਈ, ਦੁਨੀਆ ਦੀ ਸਭ ਤੋਂ ਔਖੀ training, the hell of the week, ਜੋ ਨੇਵੀ ਸੀਲ ਦੀ ਟ੍ਰੇਨਿੰਗ ਨੂੰ ਨਾਂ ਦਿੱਤਾ ਜਾਂਦਾ ਹੈ। ਇਸ ਦੇ ਵਿੱਚ ਬਹੁਤ ਘੱਟ ਨੀਂਦ ਹੁੰਦੀ ਹੈ, ਬਹੁਤ ਜ਼ਿਆਦਾ ਹਾਰਡ ਵਰਕ ਕਰਾਇਆ ਜਾਂਦਾ ਹੈ ਤੇ ਖਾਣਾ ਵੀ ਬਹੁਤ ਜ਼ਿਆਦਾ ਘੱਟ ਦਿੱਤਾ ਜਾਂਦਾ ਹੈ। ਟ੍ਰੇਨ ਕਰਨ ਵਾਲੇ ਕੋਚ ਦਾ ਇਹ ਮਕਸਦ ਹੁੰਦਾ ਹੈ ਕਿ ਜ਼ਿਆਦਾਤਰ ਲੋਕੀ ਆਪਣੀ ਟ੍ਰੇਨਿੰਗ ਵਿੱਚੇ ਛੱਡ ਕੇ ਘਰੇ ਚਲੇ ਜਾਣ, ਪਰ ਡੇਵਿਡ ਨੂੰ ਪਹਿਲਾਂ ਹੀ ਪਤਾ ਸੀ ਕਿ ਆਪਣੀ ਲਿਮਿਟ ਨੂੰ ਇੱਕ ਹੱਦ ਤੱਕ ਜਦੋਂ ਆਪਾਂ ਪੁਸ਼ ਕਰਾਂਗੇ ਤਾਂ ਆਪਾਂ ਨੈਕਸਟ ਫੇਜ਼ ਦੇ ਵਿੱਚ ਚਲੇ ਜਾਂਦੇ ਹਾਂ, ਤਾਂ ਆਪਾਂ ਉਸ ਚੀਜ਼ ਨੂੰ ਹੋਰ ਵੀ ਜ਼ਿਆਦਾ ਬੈਟਰ ਪਰਫਾਰਮ ਕਰ ਸਕਦੇ ਹਾਂ ਤੇ ਹੋਰ ਵੀ ਲੰਬਾ ਖਿੱਚ ਸਕਦੇ ਹਾਂ। ਇਹ ਚੀਜ਼ ਡੇਵਿਡ ਮਨ ਦੇ ਵਿੱਚ ਰੱਖਦਾ ਤੇ ਉਹ ਆਪਣੀ training hell of the week ਨੂੰ ਸਿਰਫ ਇੱਕ ਵਾਰ ਨਹੀਂ, ਸਾਲ ਦੇ ਵਿੱਚ ਤਿੰਨ ਵਾਰ ਪੂਰੀ ਕਰਦਾ ਹੈ, ਜੋ ਅੱਜ ਤੱਕ ਦੁਨੀਆ ਦੇ ਵਿੱਚ ਕਿਸੇ ਨੇ ਵੀ ਨਹੀਂ ਕੀਤੀ। ਇਹ ਜਿਹਦੀ ਇੱਕ ਕਹਾਵਤ ਆ, "When you fear to jump, it's when you should jump." ਮਤਲਬ ਜਦੋਂ ਤੁਹਾਨੂੰ ਪਾਣੀ ਤੋਂ ਡਰ ਲੱਗਦਾ ਹੈ ਕਿ ਮੈਂ ਜੰਪ ਨਹੀਂ ਕਰ ਸਕਦਾ, ਉਦੋਂ ਹੀ ਤੁਹਾਨੂੰ ਜੰਪ ਕਰਨਾ ਚਾਹੀਦਾ ਤੇ ਆਪਣੇ ਡਰ ਨੂੰ ਖਤਮ ਕਰਨਾ ਚਾਹੀਦਾ ਹੈ। ਇਹੀ ਰੀਜ਼ਨ ਸੀ ਕਿ ਡੇਵਿਡ ਨੂੰ ਐਕੁਆਫੋਬੀਆ ਨਾਂ ਦੀ ਮਾਨਸਿਕ ਬਿਮਾਰੀ ਸੀ, ਜੋ ਕਿ ਆਪਾਂ ਪਾਣੀ ਤੋਂ ਡਰ ਲੱਗਣ ਵਾਲੀ ਬਿਮਾਰੀ ਨੂੰ ਕਹਿੰਦੇ ਹਾਂ। ਪਰ ਫਿਰ ਵੀ ਉਸਨੇ ਪਾਣੀ ਵਿੱਚ ਉਤਰ ਕੇ ਨੇਵੀ ਸੀਲ, ਸਮੁੰਦਰੀ ਸੈਨਾ ਦੀ ਟ੍ਰੇਨਿੰਗ ਹੈਲ ਆਫ the week ਨੂੰ, ਦੁਨੀਆ ਦੀ ਸਭ ਤੋਂ ਔਖੀ ਟ੍ਰੇਨਿੰਗ ਨੂੰ ਤਿੰਨ ਵਾਰ ਪੂਰਾ ਕੀਤਾ। ਅਫਗਾਨਿਸਤਾਨ ਦੇ ਵਿੱਚ ਜਦੋਂ ਡੇਵਿਡ ਦੇ ਸਾਥੀ ਇੱਕ ਹੈਲੀਕਾਪਟਰ ਕ੍ਰੈਸ਼ ਦੇ ਵਿੱਚ ਮਾਰੇ ਜਾਂਦੇ ਆ, ਤਾਂ ਉਹ ਫੈਸਲਾ ਲੈਂਦਾ ਹੈ ਕਿ ਉਹ ਦੁਨੀਆ ਦੀ ਸਭ ਤੋਂ ਔਖੀ ਰੇਸ ਦਾ ਬੈਡ ਵਾਟਰ ਰੇਸ ਦੇ ਵਿੱਚ ਦੌੜੇਗਾ, ਜੋ ਕਿ ਕੋਈ ਸੌਖਾ ਕੰਮ ਨਹੀਂ ਸੀ। ਉਹ ਇਸ ਦੌੜ ਵਿੱਚ ਇਸ ਲਈ ਹਿੱਸਾ ਲੈਣਾ ਚਾਹੁੰਦਾ ਸੀ ਤਾਂ ਕਿ ਉਹ ਆਪਣੇ ਸ਼ਹੀਦਾਂ ਦੋਸਤਾਂ ਦੇ ਪਰਿਵਾਰਾਂ ਦੇ ਲਈ ਫੰਡ ਇਕੱਠਾ ਕਰ ਸਕੇ, ਤਾਂ ਕਿ ਉਹਨਾਂ ਦੀ ਹੈਲਪ ਹੋ ਸਕੇ ਫਾਈਨੈਂਸ਼ੀਅਲ ਤੌਰ ਤੇ। ਬੈਡ ਵਾਟਰ ਦੀ ਰੇਸ ਦੇ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਇੱਕ 100 ਮੀਲ ਦੀ ਦੌੜ ਹੁੰਦੀ ਹੈ, ਜੋ ਕਿ ਬਹੁਤ ਹੀ ਔਖਾ ਕੰਮ ਹੈ। ਉਹ ਇੱਕ ਟ੍ਰਾਇਲ ਹੁੰਦਾ ਹੈ ਜੋ ਬੰਦੇ ਨੂੰ ਪੂਰਾ ਕਰਨਾ ਪੈਂਦਾ ਹੈ। ਉਹਦਾ ਵਜ਼ਨ ਦੂਜੇ ਐਥਲੀਟਸ ਨਾਲੋਂ ਜ਼ਿਆਦਾ ਸੀ ਤੇ ਉਸਦੇ ਦਿਲ ਦੇ ਵਿੱਚ ਛੇਦ ਸੀ, ਤਾਂ ਕਹਿ ਸਕਦੇ ਹਾਂ ਕਿ ਉਸ ਨੂੰ ਆਕਸੀਜਨ ਵੀ 50% ਮਿਲਦੀ ਸੀ। ਤਾਂ ਇਸ ਦੇ ਬਾਵਜੂਦ ਵੀ ਉਹ ਦੌੜ ਦੇ ਵਿੱਚ ਹਿੱਸਾ ਲੈਂਦਾ ਹੈ। 75 ਮੀਲ ਆ ਕੇ ਤਾਂ ਡੇਵਿਡ ਇੰਨਾ ਜ਼ਿਆਦਾ ਟੁੱਟ ਜਾਂਦਾ ਹੈ ਕਿ ਉਸ ਨੂੰ ਲੱਗਦਾ ਹੈ ਕਿ ਉਹ ਬਸ ਮਰ ਗਿਆ ਤੇ ਹੁਣ ਉਹ ਅੱਗੇ ਨਹੀਂ ਜਾ ਸਕਦਾ।
About to see in the 150 mile race at mile 75 when I feel bad.
ਉਸ ਦੀ ਪਿਸ਼ਾਬ ਵਾਲੀ ਜਗ੍ਹਾ 'ਚੋਂ ਖੂਨ ਨਿਕਲਣ ਲੱਗ ਜਾਂਦਾ ਹੈ।
That's when you know. That's the only time you can find out.
ਉਸ ਦੇ ਪੈਰਾਂ ਦੇ ਨਹੁੰ ਛਿੱਲੇ ਜਾਂਦੇ ਹੈ। ਦਿਲ ਦੇ ਵਿੱਚ ਛੇਦ ਹੋਣ ਕਾਰਨ ਉਸ ਤੋਂ ਹੋਰ ਨਹੀਂ ਭੱਜਿਆ ਜਾਂਦਾ। ਪਰ ਡੇਵਿਡ ਨੂੰ ਇੱਕ ਆਪਣੇ ਬਚਪਨ ਦੀ ਕਹਾਣੀ ਯਾਦ ਆਉਂਦੀ ਹੈ। ਜਦੋਂ ਵੀ ਉਹ ਕੋਈ ਕੰਮ ਕਰਦਾ ਸੀ, ਕੋਈ ਚੰਗਾ ਕੰਮ ਕਰਦਾ ਸੀ, ਤਾਂ ਉਹਦੀ ਮੰਮੀ ਉਹਨੂੰ ਇੱਕ ਕੁਕੀ ਦਿੰਦੀ ਸੀ। ਇੱਕ ਕੁਕੀ ਜਾਰ ਹੁੰਦਾ ਕੱਚ ਦਾ ਡੱਬਾ, ਜਿਹਦੇ ਵਿੱਚ ਮਤਲਬ ਬਿਸਕਟ ਰੱਖੇ ਹੁੰਦੇ ਸੀ, ਕੁਕੀਜ਼ ਕਹਿੰਦੇ ਆਪਾਂ, ਤੇ ਉਹ ਉਹਨੂੰ ਕੁਕੀਜ਼ ਦਿੰਦੀ ਸੀ ਜਦੋਂ ਵੀ ਉਹ ਅਚੀਵਮੈਂਟ ਕਰਦਾ ਸੀ। ਤਾਂ ਉਹ ਰਿਮਾਈਂਡ ਕਰਦਾ ਕਿ ਜਦੋਂ ਬਚਪਨ ਦੇ ਵਿੱਚ ਮੈਂ ਕੋਈ ਵੀ ਅਚੀਵਮੈਂਟ, ਇੰਨੀਆਂ ਅਚੀਵਮੈਂਟ ਕੀਤੀਆਂ ਨੇ, ਮੈਨੂੰ ਕੁਕੀਜ਼ ਮਿਲਦਾ ਸੀ। ਤਾਂ ਇਹੀ ਕੁਕੀਜ਼ ਟ੍ਰਿਕ ਉਸਨੇ ਇੱਥੇ ਅਪਣਾਈ। ਦੂਜਾ ਸਭ ਤੋਂ ਵੱਡਾ ਰੀਜ਼ਨ ਸੀ ਕਿ ਉਸ ਨੂੰ ਪਤਾ ਸੀ ਕਿ ਆਪਣੀ ਇੱਕ ਲਿਮਿਟ ਹੁੰਦੀ ਹੈ ਤੇ ਆਪਾਂ ਲਿਮਿਟ ਨੂੰ ਪੁਸ਼ ਕਰਕੇ ਇੱਕ ਸੈਕੰਡ ਫੇਜ਼ ਦੇ ਵਿੱਚ ਪਹੁੰਚ ਜਾਂਦੇ ਹਾਂ। ਤਾਂ ਉਹ ਦੁਬਾਰਾ ਉੱਠਦਾ ਤੇ ਬਾਕੀ ਦਾ 25 ਮੀਲ ਵੀ ਪੂਰਾ ਕਰਕੇ ਉਹ 100 ਮੀਲ ਦੀ ਦੌੜ ਨੂੰ ਪੂਰਾ ਕਰ ਲੈਂਦਾ ਹੈ ਤੇ ਅੱਗੇ ਜਾ ਕੇ ਉਹ ਦਾ ਬੈਡ ਵਾਟਰ ਰੇਸ ਨੂੰ ਵੀ ਜਿੱਤ ਲੈਂਦਾ ਹੈ, ਜੋ ਕਿ ਇੱਕ ਬਹੁਤ ਵੱਡੀ ਗੱਲ ਸੀ। ਡੇਵਿਡ ਕਹਿੰਦੇ ਆ ਕਿ ਜੇ ਬੰਦਾ ਘਿਸੇ ਹੋਏ ਪੈਰਾਂ ਤੇ ਟੁੱਟੇ ਹੋਏ ਨਹੁੰਆਂ ਨਾਲ ਤੁਰ ਸਕਦਾ ਹੈ, ਭੱਜ ਸਕਦਾ ਹੈ, ਦੌੜ ਸਕਦਾ ਹੈ, ਤਾਂ ਉਹ ਆਪਣੇ ਟੁੱਟੇ ਹੋਏ ਪੈਰਾਂ ਨਾਲ ਵੀ ਦੌੜ ਸਕਦਾ ਹੈ। ਮੈਂ ਤੁਹਾਨੂੰ ਸਭ ਨੂੰ ਰਿਕਮੈਂਡ ਕਰਦਾ ਹਾਂ ਕਿ ਤੁਸੀਂ ਡੇਵਿਡ ਦੀ ਬੁੱਕ ਕਾਂਟ ਹਰਟ ਮੀ ਜ਼ਰੂਰ ਪੜ੍ਹੋ। ਅਗਰ ਤੁਸੀਂ ਨਹੀਂ ਪੜ੍ਹ ਸਕਦੇ ਤਾਂ ਆਪਾਂ ਫਿਊਚਰ ਦੇ ਵਿੱਚ ਇਸ ਉੱਤੇ ਪੰਜਾਬੀ ਦੇ ਵਿੱਚ ਵੀਡੀਓਜ਼ ਬਣਾਵਾਂਗੇ, ਅਗਰ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ, ਕਿਉਂਕਿ ਜੋ ਆਪਣਾ ਚੈਨਲ ਹੈ ਉਹ ਪੰਜਾਬੀ ਨੂੰ ਹੀ ਡੈਡੀਕੇਟਡ ਹੈ ਤੇ ਸਾਰੀਆਂ ਵੀਡੀਓਜ਼, ਸਾਰੀਆਂ ਇੰਗਲਿਸ਼ ਦੀਆਂ ਬੁੱਕਸ ਦੀਆਂ ਵੀਡੀਓਜ਼ ਲਗਾ ਲਓ ਜਾਂ ਮਿਸਟਰੀ, ਹਿਸਟਰੀ, ਫੈਕਟਸ ਜਿੰਨੇ ਵੀ ਆਉਣਗੇ, ਉਹ ਸਿਰਫ ਪੰਜਾਬੀ ਦੇ ਵਿੱਚ ਆਉਣਗੇ ਜੀ। ਬਾਕੀ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।